ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਪ ਜੀ ਅੱਗੇ, ਸਾਰੀਆਂ ਸਿੱਖ ਜਥੇਬੰਦੀਆਂ ਅੱਗੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਇਤਿਹਾਸ ਹੈਗਾ ਕਿ ਸਿੱਖ ਕੌਮ ਗਊ ਗਰੀਬ ਦੀ ਰੱਖਿਆ ਕਰਦੀ ਆ, ਇਸ ਚੀਜ਼ ਨੂੰ ਮੰਨਦੇ ਹੋ? ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਇੱਕ ਬੀਬੀ ਦੀ ਮੈਂ ਵੀਡੀਓ ਵੇਖੀ ਸੀ, ਉਹ ਸ਼- ਮਗਰਲਾ ਮਗਰ ਜਿਹੜਾ ਛੇਹਰਟੇ ਤੋਂ ਆ, ਛੇਹਰਟੇ ਰਹਿੰਦੀ ਸੀ ਤੇ ਵਿਆਹੀ ਉਹ ਸਰਹਾਲੀ ਆ, ਔਰ ਇੰਨੀ ਉਹ ਵਿਚਾਰੀ ਔਖੀ ਆ, ਉਹਨੇ ਬੜੀਆਂ ਜ- ਸਿੱਖ ਜਥੇਬੰਦੀਆਂ ਨੂੰ ਅਪੀਲਾਂ ਕੀਤੀਆਂ ਕਿ ਮੇਰੀ ਮਦਦ ਕਰ ਦਿਓ, ਮੇਰਾ ਮਾਂ ਪਿਓ ਨਹੀਂ ਆ, ਕੱਲਾ ਕੱਲਾ ਮੇਰਾ ਭਰਾ ਵਾ, ਮੇਰਾ ਘਰ ਵਾਲੇ ਨੇ ਜਨਾਨੀ ਰੱਖੀ ਆ, ਉਹ ਦਿੱਲੀ ਕਿਤੇ ਹਸਪਤਾਲ ਲੱਗੀ ਆ। ਉਹਨੇ ਬੜੇ ਬੰਦਿਆਂ ਨੂੰ ਕਿਹਾ। ਉਹ ਇਹ ਤੇ ਉਹ ਬੀਬੀ ਦੇ ਘਰ ਅੰਮ੍ਰਿਤਪਾਲ ਸਿੰਘ ਮਾਰੋ ਵੀ ਆਇਆ ਸੀ। ਇਹ ਪਤਾ ਨਹੀਂ ਸਾਡੀਆਂ ਜ- ਸਿੱਖ ਜਥੇਬੰਦੀਆਂ ਬ- ਕੀ ਕਰਦੀਆਂ ਵਾ, ਜਿਹੜਾ ਉੱਠਦਾ ਦੋ ਦਸ ਪੰਦਰਾਂ ਵੀਹ ਸਿੰਘ ਰੱਖਦਾ, ਆਪਣਾ ਜਥਾ ਬਣਾ ਲੈਂਦਾ ਤੇ ਮੁੜ ਕੇ ਪੈਸੇ ਦੀ ਲੈ ਦੇ ਕਰਕੇ ਮੁੜ ਕੇ ਖਤਮ। ਉਹ ਮਾਰੋ ਨੇ ਵੀ ਆਣ ਕੇ ਕੁਛ ਨਹੀਂ ਕੀਤਾ। ਅੱਜ ਵੀ ਬੀਬੀ ਔਖੀ ਆ, ਔਰ ਅੱਜ ਮੈਨੂੰ ਉਹ ਬੀਬੀ ਨੇ ਵੀਡੀਓ ਇੱਕ ਅ, ਭੇਜੀ ਆ, ਉਹ ਸਾਰਿਆਂ ਨੂੰ ਅ, ਮਿੰਨਤ ਤਰਲੇ ਕੱਢਣ ਡਈ ਹੈ ਕਿ ਕੋਈ ਨਾ ਕੋਈ ਤੇ ਮੇਰੀ ਮਦਦ ਕਰੇ, ਮੇਰੀ ਗੱਲ ਸੁਣੇ। ਉਹ ਭਰਾਓ, ਭੈਣਾਂ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ। ਔਰ ਮੈਂ ਇੱਕ ਗੱਲ ਚੰਗੀ ਤਰ੍ਹਾਂ ਸਮਝ ਗਿਆ ਕਿ ਜ- ਜਿੰਨੀਆਂ ਜਥੇਬੰਦੀਆਂ ਨਾ ਇਹ ਕਰਦੀਆਂ, ਪੈਸੇ ਵਾਲੇ ਦਾ ਕੰਮ ਆ, ਸੌਦਾ ਹੁੰਦਾ, ਮੈਨੂੰ ਕੀ ਦੋਗੇ? ਜੇ ਭਾਈ ਨਹੀਂ ਸੌਦਾ ਕਰਦੇ ਤੇ ਬੀਬੀ ਨੇ ਕਿੰਨੀਆਂ ਵੀਡੀਓ ਪਾਈਆਂ, ਕੋਈ ਵੀ ਨਹੀਂ ਗਿਆ। ਔਰ ਮੈਂ ਅੰਮ੍ਰਿਤ ਸਿੰਘ ਮਾਰੋ ਨੂੰ ਕਹਿਣਾ, ਅੰਮ੍ਰਿਤਪਾਲ ਸਿੰਘ ਮਾਰੋ ਨੂੰ, ਕਿ ਹੋਰ ਬੰਦਿਆਂ ਦੀ ਤੁਸੀਂ ਵੀਡੀਓ ਪਾਤੀਆਂ, ਕਿੰਨਾ ਕੁਝ ਕੀਤਾ, ਘਿਰਾਓ ਕੀਤਾ, ਬੜਾ ਕੁਝ ਕੀਤਾ, ਤੇ ਜਦੋਂ ਆਹ ਬੀਬੀ ਨੇ ਤੁਹਾਡੇ ਨਾਲ ਸੰਪਰਕ ਕੀਤਾ ਤੇ ਤੁਸੀਂ ਕਿਉਂ ਨਹੀਂ ਕਾਰਵਾਈ ਕਿ ਪਈ ਕੀਤੀ? ਆ ਬੀਬੀ ਦੀ ਇੱਕ ਵੀਡੀਓ ਅੱਜ ਹੀ ਆਈ ਆ, ਮੈਂ ਤੁਹਾਨੂੰ ਅਹ, ਪਹਿਲਾਂ ਆ ਵੇਖ ਲਓ।
ਆਹ ਵੇਖੋ ਜੀ, ਆਹ ਵੇਖੋ, ਆਹ ਵੇਖੋ, ਆਹ ਵੇਖੋ ਜੀ, ਇਹ ਕੁੱਟ ਮਾਰ ਕਰਕੇ ਮੈਨੂੰ ਕੱਢਦਾ ਘਰੋਂ। ਆਹ ਵੇਖੋ, ਆਹ ਵੇਖੋ, ਬੂਹਾ ਮਾਰ ਲਿਆ। ਆਹ ਵੇਖੋ ਲੋਕੋ, ਮੈਂ ਜਨਵਰੀ 'ਚ ਵੀ ਵੀਡੀਓ ਪਾਈ ਸੀ, ਮੈਂ ਅੱਜ ਫਰਵਰੀ 'ਚ ਵੀ ਪਾਈ ਆ। ਆਹ ਵੇਖੋ, ਸਾਰਾ ਮੁਹੱਲਾ ਖੜਾ ਮੇਰਾ ਬਾਹਰ। ਆਹ ਵੇਖੋ ਜੀ, ਕੁੱਟ ਮਾਰ ਕਰਦੇ ਆ। ਮੈਂ ਕਿੱਥੇ ਜਾਵਾਂ? ਮੈਨੂੰ ਬਚਾ ਲਓ। ਕਹਿੰਦਾ ਜਨਾਨੀ ਲੈ ਕੇ ਆਣੀ ਆ, ਜਨਾਨੀ ਲੈ ਕੇ ਆਣੀ ਆ। ਪਰਚਾ ਵੀ ਹੋਇਆ ਆ, ਐਫ ਆਈ ਆਰ ਹੋਈ ਆ, ਪਰਚਾ ਵੀ ਹੋਇਆ ਆ, ਤਾਂ ਵੀ ਨਹੀਂ ਮੇਰੀ ਕੋਈ ਸੁਣਵਾਈ ਹੁੰਦੀ। ਸਰਹਾਲੀ ਥਾਣਾ ਮੈਨੂੰ ਬਚਾਉਣ ਨਹੀਂ ਆਂਦਾ। ਐਸ ਐਚ ਓ ਸਾਹਿਬ ਤੇ ਐਸ ਆਈ ਸਾਹਿਬ ਨੇ ਪੈਸੇ ਖਾ ਕੇ। ਆ ਵੇਖੋ ਮੇਰਾ ਸਹੁਰਾ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ ਜੀ, ਆ ਮੈਨੂੰ ਬਚਾ ਲਓ। ਮੇਰੇ ਕੋਲ ਸਾਰੇ, ਮੈਨੂੰ ਬਚਾ ਲਓ। ਵੇਖੋ ਮੇਰਾ ਬੱਚਾ, ਮੇਰਾ ਮੇਰਾ ਪੁੱਤ ਉਲਟੀਆਂ ਕਰਦਾ ਜੀ। ਮੈਂ ਰੋਟੀ ਪਾਣੀ ਕਰਨ ਡਈ ਸੀ, ਮੈਨੂੰ ਬੜਾ ਮਾਰਿਆ ਆ, ਮੈਨੂੰ ਬੜਾ ਮਾਰਿਆ। ਕਹਿੰਦਾ ਨਿਕਲ ਜਾ, ਜਨਾਨੀ ਲਿਆਉਣੀ ਆ। ਆ ਮੈਂ ਕਿੱਥੇ ਜਾਵਾਂ? ਉਹ ਮੈਂ ਕੀ ਕਰਾਂ? ਮੇਰੀ ਕਿਤੇ ਵੀ ਕੋਈ ਸੁਣਵਾਈ।
ਆ ਆ ਬੀਬੀ ਦੀ ਵੀਡੀਓ ਜੇ ਇਹ, ਇਹਦੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਬੀਬੀ ਦੀ ਵੱਧ ਤੋਂ ਵੱਧ ਤੁਸੀਂ ਮਦਦ ਕਰੋ। ਯਾਰ, ਪੁੱਛੋ ਤਾਂ ਸਹੀ, ਜਾਓ ਤੇ ਸਹੀ। ਆ ਵੀਡੀਓ ਮੈਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਹੈ। ਔਰ ਬੜੀ ਦੁੱਖ ਦੀ ਗੱਲ ਵਾ, ਇੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਵਾ, ਬਾਬਾ ਹਰਨਾਮ ਸਿੰਘ ਧੂਮਾ ਹੋਰ ਕੰਮਾਂ ਨੂੰ ਲੈ ਕੇ ਤੇ ਬਿਆਨਬਾਜ਼ੀ ਕਰਨੇ, ਧਰਨੇ ਦੇਣੇ ਆ। ਭਾਈ, ਗਊ ਗਰੀਬ ਦੀ ਸਾਰੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਵਾ, ਇਸ ਬੀਬੀ ਦੀ ਕੋਈ ਨਾ ਕੋਈ ਮਦਦ ਕਰੋ, ਜਾਓ। ਔਰ ਮੈਂ ਵੀ ਕੋਸ਼ਿਸ਼ ਕਰੂੰਗਾ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਮਿਲ ਕੇ ਤੇ ਬੀਬੀ ਨੂੰ ਆਪ ਨਿੱਜੀ ਤੌਰ ਤੇ ਜਾ ਕੇ ਮਿਲ ਕੇ ਇਸ ਮਸਲੇ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੂੰਗਾ ਆਪਣੀ ਸਮਰੱਥਾ ਮੁਤਾਬਕ। ਮੈਂ ਤੇ ਕੋਸ਼ਿਸ਼ ਕਰੂੰਗਾ, ਪਰ ਤੁਸੀਂ ਕੀ ਕੀਤਾ? ਆਨੀਆਂ ਜਥੇਬੰਦੀਆਂ ਲੰਮੇ ਲੰਮੇ ਚੋਲੇ ਪਾ ਕੇ, ਦਸਤਾਰਾਂ ਸਜਾ ਕੇ ਜਿਹਨੂੰ ਮਰਜ਼ੀ ਚਪੇੜਾਂ ਮਾਰਦੇ ਹੋ। ਕਈ ਥਾਵਾਂ ਤੇ ਮੈਂ ਕਈਆਂ ਦੀ ਵੀਡੀਓ ਵੇਖਿਆ, ਆ ਵਿਚਾਰੀ ਬੀਬੀ ਨੂੰ ਜਨਵਰੀ ਦੀ ਰੋਣ ਡਈ ਹੈ, ਕਿੰਨੇ ਮਹੀਨੇ ਹੋ ਗਿਆ ਯਾਰ। ਕੋਈ ਕੋਈ ਵੀ ਤੁਹਾਡੇ 'ਚ ਗੈਰਤ ਨਹੀਂ, ਕੋਈ ਤੁਹਾਡਾ ਖੂਨ ਨਹੀਂ ਖੌਲਦਾ ਕਿਸੇ ਦੀ ਧੀ ਭੈਣ ਨੂੰ ਇਦਾਂ ਬਾਹਰ ਕੱਢ ਦੇਣਾ। ਔਰ ਇਹ ਤਾਂ ਹੋਣ ਡਿਆ ਕਿ ਇਸ ਬੀਬੀ ਦੇ ਮਾਂ ਪਿਓ ਹੈ ਨਹੀਂ ਗੇ, ਕੱਲਾ ਕੱਲਾ ਭਰਾ ਇਹਦਾ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੰਨੀਆਂ ਵੀ ਜਥੇਬੰਦੀਆਂ ਇਸ ਵੀਡੀਓ ਨੂੰ ਵੇਖਣ, ਔਰ ਮੈਂ ਇਹ ਕਹਿਣਾ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਭਰਾਵੋ, ਇਹ ਇਹ ਮੈਂ ਵੀ ਇਦਾਂ ਹੀ ਗਰੀਬਾਂ ਦੇ ਮਸਲੇ ਚੁੱਕਦਾ। ਪਹਿਲਾਂ ਇੱਕ ਮੁੰਡਾ ਗਵਾਚ ਗਿਆ ਸੀ, ਉਹਦੀ ਵੀਡੀਓ ਪਾਈ ਆ, ਉਹ ਚਲੋ ਮਿਲ ਗਿਆ। ਤੇ ਇਸ ਨੂੰ ਚੈਨਲ ਨੂੰ ਸਬਸਕ੍ਰਾਈਬਰ ਵੀ ਕਰੋ। ਤੁਹਾਡਾ ਮੈਂ ਵੀ ਤੁਹਾਡਾ ਹੀ ਭਰਾ ਵਾਂ।
ਔਰ ਐਦਾਂ ਨਾ ਕਰੋ, ਤ- ਤਗੜੇ ਹੋ ਕੇ ਹੱਲਾ ਮਾਰੀਆਂ ਤੇ ਬੀਬੀ ਨੂੰ ਇਨਸਾਫ ਦਵਾਈਏ। ਉਹਦੀ ਬੱਚੀ ਆ, ਬੱਚੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਸ ਤੋਂ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਚੈਨਲ ਨੂੰ ਸਬਸਕ੍ਰਾਈਬਰ ਕਰਿਓ ਤੇ ਵੱਧ ਤੋਂ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਬੀਬੀ ਦੀ ਜਾ ਕੇ ਮਦਦ ਕਰੋ। ਇਸ ਸੰਬੰਧ ਦੇ ਵਿੱਚ ਮੈਂ ਵੀ ਉੱਚ ਅਧਿਕਾਰੀਆਂ ਨੂੰ ਮਿਲੂੰਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।